ਕੁਦਰਤ ਦੇ ਨਿਰਾਲੇ ਲੱਗੇ ਆ। ਇਹ ਤਾਂ ਹੁਣ ਕੁਛ ਸਵੇਰ ਸਵੇਰ ਦੀ ਪਾਰਕ ਜਾਣਾ, ਆਉਣਾ, ਬੈਠਣਾ। ਸਾਰਿਆਂ ਨਾਲੋਂ ਵਧੀਆ। ਲੋਕ ਵਿੱਚ ਤੁਰਦੇ ਵੀ ਨੇ ਜੇ। ਜਾਣਾ, ਆਉਣਾ, ਉੱਠਣਾ, ਬੈਠਣਾ, ਖੜਨਾ, ਕਿਸੇ ਵੀ ਜਗ੍ਹਾ ਆਪਾਂ ਖੜਨਾ ਬੈਠਣਾ। ਹੁਣ ਦੇਖ, ਘਾਹ ਦੇਖ, ਇਹੀ ਹੈ ਪਾਰਕ ਦਾ ਇੱਥੇ। ਨੰਗੇ ਪੈਰੀਂ ਫਿਰੋ ਤਾਂ। ਇਹ ਤਾਂ ਹੈ। ਇਹ ਤਾਂ ਰਾਤ ਉਰੀ ਕੱਟਦੇ ਨੇ ਪਾਰਕ 'ਚ। ਉਹ ਬੈਠੇ ਨੇ ਭਗਤ ਕੋਈ। ਹਾਂ, ਠੀਕ ਹੈ, ਠੀਕ ਹੈ। ਵਧੀਆ। ਹਾਂ, ਹਾਂ। ਕਿਵੇਂ ਆ, ਉਹ ਰਾਤ ਉਰੀ ਕੱਟਦੇ ਹੋ ਫਿਰ? ਇਹ ਤਾਂ ਹੈ।
ਖੰਨੇ ਦਾ ਪਾਰਕ ਇੰਨਾ ਪੈਸੇ ਵਾਲਾ ਦਾ ਹੈ।
ਕੰਮ ਨਹੀਂ ਹੈਗਾ ਇੱਥੇ ਵਧੀਆ। ਇੱਥੇ ਰੁਪਈਏ ਬਹੁਤ ਬਣਾਉਂਦੇ ਨੇ, ਪਰ ਕੰਮ ਕਰਕੇ ਰਾਜੀ ਨਹੀਂ ਇੱਥੇ ਬੰਦੇ।
ਮੈਂ ਕਹਿੰਦਾ।